ਤੋਰ ਲੋ ਮੜਾ, ਤੋਰੋ। ਆ ਜਾਮ ਲੱਗੀ ਨਾ ਪਿੱਛੇ, ਸਾਈਡ ਤੇ ਕਰਨਾ ਯਾਰ, ਇਹਨਾਂ ਨੇ ਝੰਡੇ ਪਾਸੇ ਕਰਾ ਦਿਓ।
ਓ ਬਈ ਆ ਜਾਓ ਕਿਰਾਂ, ਬਹੁਤ ਵੱਡਾ ਇਕੱਠ ਚੱਲਿਆ ਲੁਧਿਆਣੇ ਨੂੰ। ਪਤੀ ਆ ਤੁਹਾਨੂੰ ਮੇਨ ਮੁੱਦਾ ਕੀ ਆ? ਪਾਣੀਆਂ ਦਾ ਮੁੱਦਾ। ਪੰਜਾਬ ਦੇ ਪਾਣੀ ਖਰਾਬ ਹੋ ਗਏ, ਸਾਰਾ ਪੰਜਾਬ ਕੈਂਸਰ ਆ ਕੈਂਸਰ ਦੀ ਲਪੇਟ ਚ ਆ ਗਿਆ। ਹੋਰ ਕੀ ਹਾਲ ਆ ਵੀਰੇ? ਆ ਦਿਖਾਉਣੇ ਆ ਤੁਹਾਨੂੰ। ਹੋਰ ਵੀਰੇ, ਬੜਾ ਵੱਡਾ ਇਕੱਠ ਆ ਬਈ, ਰਿਕਾਰਡ ਟੁੱਟ ਗਏ ਲੱਖੇ ਸਿਧਾਣੇ ਦੀ ਅਗਵਾਈ ਚ। ਆ ਦਿਖਾ ਦਿੰਨੇ ਆ। ਹਾਂ ਬਈ ਸਿਰੇ, ਕੀ ਹਾਲ ਆ?
ਵਧੀਆ ਵਧੀਆ।
ਹੋਰ ਸੈੱਟ ਆ? ਹੋਰ ਵੀਰੇ, ਕੀ ਹਾਲ ਆ ਵੀਰੇ? ਹਾਂ ਮੁੰਨੇ, ਕਿਵੇਂ ਸੈੱਟ ਆ?
ਹਾਲ ਆ ਬਾਈ? ਕਾਇਮ ਆ, ਵਧੀਆ ਵੀਰੇ।
ਵਧੀਆ ਵਧੀਆ। ਕੀ ਹਾਲ ਆ ਵੀਰੇ? ਹੋਰ ਠੀਕ ਹੋ? ਮਾਨ, ਓ ਮਾਨ, ਰਿਕਾਰਡ ਟੁੱਟ ਗਿਆ, ਬਹੁਤ ਵੱਡਾ ਇਕੱਠ ਆ।
ਉਹ ਸੈੱਟ ਆ ਕੰਮ?
ਸੈੱਟ ਆ।
ਵਧੀਆ।
ਰਿਕਾਰਡ ਟੁੱਟ ਗਿਆ ਜਮਾ।
ਐਨ ਪੂਰਾ ਪੂਰਾ ਸਿਰਾ ਹੋ ਗਿਆ।
ਕਿੱਡਾ ਇਕੱਠ ਆ?
ਪੂਰਾ ਐਨ ਪੂਰਾ ਰਿਕਾਰਡ ਉੱਠ ਗਿਆ।
ਜਮਾ ਨਿਬੜ ਗਿਆ।
ਐਨ ਪੂਰਾ ਨਿਬੜ ਗਿਆ।
ਮਨ ਮੇੜ ਨਹੀਂ ਸੀ। ਕਿਉਂ ਐ, ਕਿਵੇਂ ਉਹ ਟੁੱਟ ਗਿਆ ਰਿਕਾਰਡ? ਕਿਵੇਂ ਆ ਬਿੱਲੇ, ਟੁੱਟ ਗਿਆ ਰਿਕਾਰਡ ਵੀਰੇ? ਆਹ ਦਿਖਾਉਣੇ ਆ ਤੁਹਾਨੂੰ, ਬੜਾ ਵੱਡਾ ਇਕੱਠ ਆ, ਉਹ ਬੱਸਾਂ ਭਰੀ ਆਉਂਦੇ ਆ। ਆਹ ਦਿਖਾਉਣੇ ਆ ਤੁਹਾਨੂੰ ਸਾਰਾ।